ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਪੂਰਾ ਦੇਸ਼ ਹੀ ਨਹੀਂ ਪੂਰੀ ਦੁਨੀਆ ਜਿਹੜੀ ਆ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਹੀ ਆ ਅੱਜ 21 ਜੂਨ ਨੂੰ ਗ੍ਰੀਨ ਸਿਟੀ ਪਰਿਵਾਰ ਵੱਲੋਂ ਔਰ ਮੈਂ ਤੇ ਸਮਝਦਾ ਵਾਂ ਕੇਵਲ ਅਸੀਂ ਛੋਟੇ ਹੁੰਦੇ ਇੱਕ ਗੀਤ ਬੋਲੇ ਸੀ ਇਹ ਮਤ ਕਹੋ ਕਿ ਜਗ ਵਿੱਚ ਕਰ ਸਕਦਾ ਕਾ ਆਕੇਲਾ ਲਾਕੋ ਮੇ ਕੰਮ ਕਰਤਾ ਇੱਕ ਸੂਰਮਾ ਆਕੇਲਾ ਤੋਂ ਕੇਵਲ ਡਾਕਟਰ ਗਾਇਤਰੀ ਨਹੀਂ ਤੋਂ ਮੈਂ ਸਮਝਦਾ ग्रीन सिटी परिवार ने मिलके ये अंतरराष्ट्रीय योग दिवस ਸਾਡੀ ਕਲੋਨੀ ਦੇ ਵਿੱਚ ਮਨਾਇਆ ਇਹ ਸਭ ਸਭ ਗ੍ਰੀਨ ਸਿਟੀ ਪਰਿਵਾਰ ਵੱਲੋਂ ਅਸੀਂ ਡਾਕਟਰ ਗਾਇਤਰੀ ਦੇ ਬਹੁਤ ਬਹੁਤ ਧੰਨਵਾਦੀ ਆਂ ਔਰ ਜੋ 11 ਸਾਲ ਪਹਿਲਾਂ મોદી ਜੀ ਦਾ ਸੁਪਨਾ ਔਰ ਸਾਡੇ ਭਾਰਤੀਆ ਸੁਪਨਾ ਸੀਗਾ ਕਿ ਪੂਰੀ ਦੁਨੀਆ ਇੱਕ ਕਾਰਜਕਰਮ ਐਸਾ ਕਰੇ ਜੋ ਸਾਰੀ ਦੁਨੀਆ ਨੂੰ ਸੰਦੇਸ਼ ਦੇਵੇ ਇਸ ਵਰ ਦਾ ਜੋ ਥੀਮ ਆ ਆਪਾਂ ਪੜ ਰਹੇ ਆਂ ਕਿ ਇੱਕ ਵਨ ਅਰਥ ਵਨ ਐਲ ਸਾਰੀ ਦੁਨੀਆ ਦੀ ਪ੍ਰਿਥਵੀ ਇੱਕ ਆ ਔਰ ਅਸੀਂ ਇਸ ਪ੍ਰਿਥਵੀ ਨੂੰ ਜਿਹੜਾ ਵਾ ਨਿਰੋਗ ਬਣਾਉਣਾ ਚਾਹੁੰਦੇ ਹਾਂ ਔਰ ਪ੍ਰਿਥਵੀ ਦੇ ਰਹਿਣ ਵਾਲੇ ਜੋ ਲੋਕ ਆ ਤੇ ਨਿਰੋਗ ਰਹਿਣ ਤੋਂ ਇਹ ਸੰਦੇਸ਼ ਜਿਹੜਾ ਵਾ ਸਾਰੀ ਦੁਨੀਆ ਦੇ ਵਿੱਚ ਅੱਜ ਪਹੁੰਚਾਇਆ ਵਾ ਲਗਭਗ ਐਸਾ ਕਹਿੰਦੇ ਆ ਕਿ 195 ਦੇਸ਼ ਜਿਹੜੇ ਆ ਉਹ ਅੱਜ ਯੋਗ ਦਿਵਸ ਮਨਾ ਰਹੇ ਆ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਡ੍ਰੀਮ ਸਿਟੀ ਪਰਿਵਾਰ ਵੱਲੋਂ ਔਰ ਸਭ ਨੂੰ ਪ੍ਰਾਰਥਨਾ ਕਰੂੰਗਾ ਜੋ ਇੱਥੇ ਬ੍ਰਿੰਟਨ ਕੋਰਟ ਤੇ ਰੋਜ਼ ਡਾਕਟਰ ਗੈਤਰੀ ਔਰ ਸਬ ਡ੍ਰੀਮ ਸਿਟੀ ਵੱਲੋਂ ਯੋਗ ਦੀ ਕਲਾਸ ਲੱਗਦੀ ਹੈ ਸਵੇਰੇ 6:30 ਵਜੇ ਇਹ ਇੱਕ ਦਿਨ ਦਾ ਕਾਰਜਕ੍ਰਮ ਨਹੀਂ ਆ 365 ਦਿਨ ਚੱਲਣ ਵਾਲਾ ਕਾਰਜਕ੍ਰਮ ਆ ਇਹਦੇ ਵਿੱਚ ਸਭ ਭਾਗ ਲੈਣ ਸਭ ਨੂੰ ਬਹੁਤ ਬਹੁਤ ਵਧਾਈ ਬਹੁਤ ਬਹੁਤ ਆਜ ਇੰਟਰਨੈਸ਼ਨਲ ਯੋਗ ਦਿਵਸ 11th ਯੋਗ ਦਿਵਸ ਮਨਾਇਆ ਜਾ ਰਿਹਾ ਹੈ ਭਾਰਤ ਦੇ ਵਿੱਚ ਔਰ ਅੱਜ ਅਸੀਂ ਡ੍ਰੀਮ ਸਿਟੀ ਵਾਸੀਆਂ ਨੇ ਡ੍ਰੀਮ ਸਿਟੀ ਪਰਿਵਾਰ ਵੱਲੋਂ ਇੱਥੇ ਯੋਗ ਦਿਵਸ ਮਨਾਇਆ ਜਿਸ ਵਿੱਚ ਸਾਰੇ ਡ੍ਰੀਮ ਸਿਟੀ ਦੇ ਵਾਸੀ ਕਾਫੀ ਮਾਤਰਾ ਵਿੱਚ ਆਏ ਔਰ ਇਸ ਵਿੱਚ ਆਪਣਾ ਯੋਗ ਕੀਤਾ ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਕਿ ਯੋਗ ਦਾ ਕੀ ਹੈ ਯੋਗ ਸਾਡੇ ਮਨ ਤੇ ਆਤਮਾ ਨੂੰ ਕੰਟਰੋਲ ਕਰਨ ਦਾ ਇੱਕ ਬਹੁਤ ਵਧੀਆ ਸਾਧਨ ਹੈ ਜੇ ਅਸੀਂ ਅੱਜ ਆਪਣਾ ਮਨ ਨੂੰ ਕੰਟਰੋਲ ਕਰ ਲੰਨੇ ਆ ਆਪਣੀ ਆਤਮਾ ਨੂੰ ਕੰਟਰੋਲ ਕਰ ਲੰਨੇ ਆ ਤੇ ਅਸੀਂ ਇੱਕ ਅੱਛੇ ਪੁਰਸ਼ ਪੁਰਸ਼ ਬਣ ਕੇ ਅੱਗੇ ਆਣੇ ਆ। ਯੋਗ ਦੇ ਅੱਠ ਸਾਧਨ ਕਹੇ ਗਏ ਹੈ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਯਮ ਆਂਦਾ ਹੈ। ਯਮ ਦਾ ਮਤਲਬ ਹੈ ਕਿ ਤੁਸੀਂ ਸੋਸ਼ਲ ਬਿਹੇਵੀਅਰ ਕੀ ਕਰਨਾ ਹੈ ਤੁਹਾਡਾ ਸੋਸ਼ਲ ਨਿਯਮ ਕੀ ਹੈਗੇ ਆ। ਉਹ ਸਿੱਖਦਾ ਬੰਦਾ। ਨਿਯਮ ਮੀਨਸ ਸੈਲਫ ਡਿਸਪਲਿਨ ਕਿ ਤੁਸੀਂ ਆਪਣਾ ਰੁਟੀਨ ਕਿਸਾਂ ਬੰਦੇ ਹੋ। ਇਫ ਯੂ ਇਫ ਯੂ ਹੈਵਿੰਗ ਦਾ ਡਿਸਪਲਿਨ ਤੁਸੀਂ ਸਵੇਰੇ ਅਰਲੀ ਉੱਠੋ ਜਲਦੀ ਸੋ ਫੇਰੇ ਵਿਯਾਮ ਕਰੋ ਤੇ ਤੁਸੀਂ ਨਿਰੋਗ ਰਹਿੰਦੇ ਹੋ। ਨੇਕ ਤੇ ਫੂਲ ਜਿੰਨਾ ਜਾਓਗੇ ਉਹਨਾਂ ਤੁਸੀਂ ਨਿਰੋਗ ਰਹੋਗੇ ਜਿੰਨੀ ਵੀ ਸਾਡੀ ਬਿਮਾਰੀ ਬਿਮਾਰੀਆਂ ਵਧੀਆਂ ਔਰ ਤੁਸੀਂ ਦੇਖੋ ਕਲਯੁਗ ਦੇ ਵਿੱਚ ਆਯੂ ਕਿੰਨੀ ਰਹਿ ਗਈ ਹੈ 70 ਸਾਲ 100 ਸਾਲ ਇਹਦਾ ਕਾਰਨ ਵੀ ਐਫਆਈ ਹੈ ਕਿ ਅਸੀਂ ਮਾਨਸਿਕ ਤੌਰ ਤੇ ਗ੍ਰਸਤ ਹੋ ਗਏ ਹਾਂ ਅਸੀਂ ਸਵੇਰੇ ਉੱਠਦੇ ਹਾਂ ਸਾਡਾ ਸਟ्रेस ਲੈਵਲ ਬਹੁਤ ਜ਼ਿਆਦਾ ਹੈ ਇੰਨਾ ਜ਼ਿਆਦਾ ਸਟ्रेस ਲੈਵਲ ਹੈ ਜਿਵੇਂ ਅੱਜ ਹੀ ਆਪਾਂ ਸਵੇਰੇ ਉੱਠਣਾ ਸੀ ਇੱਕ ਸਟ्रेस ਹੈ ਔਰ ਜਦੋਂ ਆਪਾਂ ਇਹਨੂੰ ਰੁਟੀਨ ਚ ਲੈਵਾਂਗੇ ਤਾਂ ਉਹ ਸਟ्रेस ਨਹੀਂ ਰਹੇਗਾ ਇਨੂੰ ਇੱਕ ਨਾਰਮਲ ਰੁਟੀਨ ਚ ਲਿਆਵਾਂਗੇ ਯੋਗਾ ਇੱਕ ਐਸਾ ਸਾਧਨ ਹੈ ਕਿ ਜਿਸ ਦੇ ਨਾਲ ਅਸੀਂ ਆਪਣੇ ਮਨ ਨੂੰ ਆਪਣੇ ਕੰਟਰੋਲ ਚ ਲੈ ਆਂਦੇ